ਕਹਿੰਦੇ ਕਿ Diljit di Filam Ban ਹੋ ਗਈ, ਉਹ ਵੀ ਇੰਡੀਆ ਦੇ ਵਿੱਚ।
है ये कैसे हो गया?
ਉਧਰੋਂ ਕਹਿੰਦੇ ਸੋਨੂ ਸੀਤੋ ਵਾਲੇ ਨੇ ਕੋਈ ਨਵਾਂ ਗਾਣਾ ਛੱਡਤਾ।
ਓਏ ਤੰਨੀ ਨੱਪੀਆਂ ਹਾਂ।
Diljit di Filam Ban ਹੋਣ ਤੋਂ ਬਾਅਦ ਦਿਲਜੀਤ ਦਾ ਹਾਲ।
ये मुसलमानी है, मुसलमानी है।
Diljit di Filam ਕਿਉਂ ਬੈਨ ਹੋਈ, ਕੀ ਗੱਲ ਕਰਕੇ ਬੈਨ ਹੋਈ, ਇਹਦੇ ਬਾਰੇ ਤਾਂ ਆਪਾਂ ਬਾਅਦ ਚ ਗੱਲਬਾਤ ਕਰਦੇ ਹਾਂ। ਪਹਿਲਾਂ ਆਪਾਂ ਹੋਰ ਘੂਸੇ ਮੂਸੀਆਂ ਦੇਖ ਲੈਂਦੇ ਹਾਂ ਤੇ ਫੜਦੇ ਹਾਂ ਕੱਲੇ ਕੱਲੇ ਦੀਆਂ ਲੱਤਾਂ। ਕੰਨਾਂ 'ਚ ਹੈੱਡਫੋਨ ਲਾ ਲਿਓ, ਕਿਉਂਕਿ ਤੁਹਾਨੂੰ ਪਤਾ ਯਾਰ ਕਈ ਵਾਰ ਨਾ ਗਾਲ ਗੂਲ ਜੀ ਨਿਕਲ ਜਾਂਦੀ ਹੈ ਛੋਟੀ ਮੋਟੀ ਜੀ।
ਅੱਛਾ।
ਤਾਂ ਆਓ ਯਾਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਬੜੀ ਖਤਰਨਾਕ ਵੀਡੀਓ ਹੈ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਨਹੀਂ ਪਤਾ harman ਤੇ ਕਮਲ ਕੌਰ ਭਾਬੀ ਜੀ ਇੱਕ ਵਾਰ ਲੰਘ ਗਏ, ਮੁੜ ਕੇ ਦੁਬਾਰਾ ਨਹੀਂ ਮਿਲਦੇ ਕਿਸੇ ਨੂੰ। ਤਾਂ ਚਲੋ ਆਓ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ, let's go. ਦੇਖੋ ਇੱਕ ਆ ਬੁੜਾ ਹੋਇਆ ਤੇ ਇੱਕ ਆ ਹੋਇਆ ਕਲੰਨ। ਇਹਨਾਂ ਦੋਨਾਂ ਨੇ ਆਪਣੀ ਘਰ ਵਾਲੀ ਨੂੰ ਭੈਣ ਚੋ ਜਿੰਮ ਹੀ ਸਮਝ ਰੱਖਿਆ, ਪਤੰਦਰ ਸਾਰਾ ਦਿਨ ਬਾਲੇ ਹੀ ਕੱਢੀ ਜਾਂਦੇ ਆ। ਸਾਲਿਓ ਘਰ ਵਾਲੀ ਆਪਦੇ ਘਰੇ ਰੋਟੀਆਂ ਪਕਾਉਣ ਨੂੰ ਰੱਖੀ ਦੀ ਹੁੰਦੀ ਹੈ, ਨਾ ਕਿ ਖੇਤਾਂ 'ਚ ਲਿਆ ਕੇ ਬਾਲੇ ਕੱਢੀ ਦੇ ਹੁੰਦੇ ਆ। ਬਾਲੇ ਬੁੱਲੇ ਕੱਢ ਕੇ ਤੇ ਫਿਰ ਘਰੇ ਜਾ ਕੇ ਪਤਾ ਕੀ ਕਹਿੰਦੀਆਂ ਹੋਣੀਆਂ, ਆਹ ਕਹਿੰਦੀਆਂ ਹੋਣੀਆਂ। ਇੱਕ ਭੈਣ ਚੋ ਪਤਾ ਨਹੀਂ ਗਿਆਨੀ ਕਿਹੜੇ ਕੰਮੀ ਪੈ ਗਏ। ਗਿਆਨੀ ਕੋਈ ਫੋਨ ਫਾਨ ਵੇਚੋ ਤੇ ਚੋਰੀਆਂ ਚਾਰੀਆਂ ਕਰਿਆ ਕਰੋ ਤੇ ਇੱਜ਼ਤ ਉੱਜ਼ਤ ਲਟਾਇਆ ਕਰੋ ਯਾਰ ਲੋਕਾਂ ਨੂੰ। ਆ ਕਿਹੜੀ ਕੰਮੀ ਪੈ ਗਏ ਤੁਸੀਂ?
बात तो सही है।
ਮੈਂ ਤਾਂ ਸੋਚਦਾ ਹੁੰਦਾ ਸੀ ਕਿਤੇ, ਮੈਂ ਕਿਹਾ ਗੋਬਿੰਦੇ ਸਰਦਾਰ ਵਰਗੇ ਘੂਸੇ ਆਏ, ਨਹੀਂ ਪਤਾ ਉਹਨਾਂ ਤੋਂ ਵੀ ਮਹਾਨ ਘੂਸਿਆਂ ਤੋਂ ਘੂਸੇ ਬੈਠੇ ਇੱਥੇ ਤਾਂ। ਗੁੱਡੀ ਤੂੰ ਵੀ ਆ ਕਿਹੜੇ ਕੰਮਾਂ 'ਚ ਪੈ ਗਈ, ਇਹਦੇ ਨਾਲ ਤਾਂ ਚੰਗਾ ਤੂੰ ਆਪਦੀ ਇੱਜ਼ਤ ਵੇਚ ਲਿਆ ਕਰ। ਆਹ ਬੰਦਾ ਆਪਾਂ ਨੂੰ ਸਭ ਤੋਂ ਵੱਡੇ ਮਹਾਨ ਘੂਸੇ ਸਮਝਦਾ ਕਿ ਗਾਂਹ ਵੀਡੀਓ ਦੇਖਣ ਵਾਲੇ ਤਾਂ ਘੂਸੇ ਘੱਟੇ ਆ। ਆਹ ਦੇਖੋ, ਲੈ ਲੈ ਦੇਖੋ ਦੇਖੋ, ਭੈਣ ਚੋਦ ਅਸੀਂ ਤਾਂ ਜਿਵੇਂ ਘੂਸੇ ਸਾਨੂੰ ਤਾਂ ਦੀਦੇ ਹੀ ਨਹੀਂ ਕੁਛ ਹੋਏ। ਘੂਸਿਆ ਮੇਰੀ ਚੀਲ ਦੀ ਨਿਗਾਹ, ਚੀਲ ਦੀ ਮਾੜੇ ਬੰਦੇ ਦਾ ਚਿੱਤੜ ਪਾੜ ਦਿੰਦੀ ਐ।
ਇੱਕ ਸ਼ੌਕ ਸਪੋਰਟਸ ਕਾਰਾਂ ਦਾ, ਮਿੱਤਰਾਂ ਨੂੰ ਸ਼ੌਕ।
ਨਹੀਂ ਨਹੀਂ ਨਹੀਂ, ਇਹ ਗਾਣਾ ਤੇ ਜੱਚਿਆ ਨਹੀਂ। ਮੈਂ ਤੁਹਾਨੂੰ ਦੱਸਦਾ ਇਹ ਤੇ ਗਾਣਾ ਕਿਹੜਾ ਜਚੂਗਾ।
बदल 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 भाई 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 मेरा भाई अभी बदल है भाई।
ਇਹ ਤੇ ਗਾਣਾ ਜਚੂਗਾ ਕਿ ਮਿੱਤਰਾਂ ਨੂੰ ਸ਼ੌਂਕ ਸਲਵਾਰਾਂ ਦਾ। ਭੈਣ ਚੋਦੋ ਇੰਨੇ ਪੈਸੇ ਕਿਉਂ ਖਰਾਬ ਕਰੇ, ਐਡੀ ਮੋਟੀ ਪੈਂਟ ਕਿਉਂ ਗਾਲੀ? ਤੁਸੀਂ ਸਿੱਧਾ ਸਲਵਾਰਾਂ ਦੇ ਪਹੁੰਚੇ ਦੇੜ ਕੇ ਤੇ ਸਿੱਧੀਆਂ ਹੀ ਪਾ ਲਿਆ ਕਰੋ, ਫਿਰ ਤੁਹਾਨੂੰ ਲੋਕ ਆਖਿਆ ਕਰਨਗੇ ਕਿ ਸਲਵਾਰਾਂ ਵਾਲੇ ਸਟਾਰ।
बात तो सही है।
ਇਸ਼ਕੇ ਦੇ ਅੰਬਰ ਉਡਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ।
ਮੈਨੂੰ ਲੱਗਦਾ ਤੈਨੂੰ ਪਿਆਰ ਦੀਆਂ ਨਹੀਂ ਸਵਾਰੀਆਂ ਸਿਰ ਚੜੀਆਂ, ਤੇਰੇ ਸਿਰ ਚੜ ਗਿਆ ਟੈਂਪੂ ਦਾ ਸਵਾਰ। ਹੁਣ ਤੈਨੂੰ ਇੱਕ ਹੀ ਬਾਬਾ ਠੀਕ ਕਰ ਸਕਦਾ, ਉਹ ਪਤਾ ਕਿਹੜਾ ਬਾਬਾ? ਉਹ ਹੈਗਾ ਸਰਸੇ ਵਾਲਾ ਪਿਤਾ ਜੀ।
ਮੇਰੇ ਸਾਲੇ ਘੂਸੇ ਕੱਟੇ ਅੱਧ ਮੁੰਨੇ ਜੇ ਕਰਦੇ ਕੀ ਐ? ਲੈ ਸਾਲਾ ਲੋਕਾਂ ਦਾ ਵੀ ਨਹੀਂ ਪਤਾ ਲੱਗਦਾ, ਕੋਈ ਗਰੀਬਾਂ ਦੇ ਘਰ ਅੱਗੇ ਭੈਣ ਚੋ ਢਾਲਾ ਲਾ ਗਿਆ ਸ਼ੈਂਪੂਆਂ ਦਾ।
ਦਾ ਪਹਿਲਾਂ ਮੈਂ ਇੰਨੇ ਸ਼ੈਂਪੂ ਲਾ ਲੂੰਗਾ, ਕੋਈ ਢਾਲਾ ਬੂਹੇ ਅੱਗੇ ਰੱਖ ਗਿਆ ਯਾਰ, ਘੱਟੋ ਘੱਟ 100 ਪੁੜੀ ਆ ਯਾਰ। ਹੁਣ ਇਹ ਨਾ ਕਿਹੋ ਕਿ ਮੈਂ ਖੁਦ ਰੱਖੇ ਆ, ਮੈਨੂੰ ਇਹ ਚੀਜ਼ਾਂ ਦੀ ਲੋੜ ਨਹੀਂ। ਪਹਿਲੀ ਗੱਲ ਮੈਂ ਕੱਲਾ, ਮੈਨੂੰ ਤਾਂ ਦੋ ਪੁੜੀਆਂ।
ਮੈਨੂੰ ਤਾਂ ਆਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹੀ ਬੰਦਾ ਲੁੱਲ ਹੈ ਕਿ ਆਪਾਂ ਲੁੱਲ ਹੈ ਜਿਹੜੇ ਭੈਣ ਚੋ ਦੀ ਇੰਨੀ ਸਪੋਰਟ ਕਰਦੇ ਆ।
बात तो सही है।
ਤੂੰ ਆਖੇ ਗਰਮੀ ਲੱਗਦੀ ਆ, ਤੂੰ ਆਖੇ ਗਰਮੀ ਲੱਗਦੀ ਆ, ਏਸੀ ਲਗਵਾਇਆ ਨੀ।
ਕੋਈ ਗੱਲ ਨਹੀਂ, ਹੁਣ ਤਾਂ ਲਵਾ ਲਿਆ। ਜਿੱਦਣ ਕਿਸ਼ਤ ਤੇ ਬਿੱਲ ਦੋਨੇ ਇਕੱਠੀਆਂ ਆ ਗਈਆਂ ਨਾ, ਉਦਣ ਸ਼ਰਟ ਤਾਂ ਵਿਕੀ ਵਿਕੀ ਗਈ, ਨਾਲ ਪੈਂਟ ਹੋਰ ਵਿਕ ਜੂਗੀ। ਕੱਛੀ ਕੱਛੀ ਉਦੋਂ ਪਹਿਲਾਂ ਹੀ ਵਿਕ ਜੂਗੀ ਘੰਟਾ। ਓ ਬਾਬਾ, ਆਹ ਕਿਹੜੀ ਕੰਮੀਂ ਪੈ ਗਿਆ ਓਏ? ਇਹਦੇ ਨਾਲ ਤਾਂ ਆਪਦੀ ਇੱਜ਼ਤ ਵੇਚ ਲਿਆ ਕਰ, ਇੱਜ਼ਤ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਅੱਜ ਦਾ ਪੰਜਾਬ ਭੈਣ ਚੋ ਕਿੱਧਰ ਨੂੰ ਤੁਰਿਆ ਜਾਂਦਾ ਹੈ। ਫਿਰ ਮੈਨੂੰ ਕਈ ਵਾਰ ਲੱਗਦਾ ਕਿ ਮੈਂ ਹਿਸਾਬ ਲਾ ਲਿਆ ਕਿ ਅੱਜ ਦਾ ਪੰਜਾਬ ਜਾਂਦਾ ਕਿੱਧਰ ਨੂੰ ਹੈ। ਅੱਜ ਕੱਲ ਦਾ ਪੰਜਾਬ ਤਾਂ ਬਣੀ ਜਾਂਦਾ ਟੈਂਪੂ, ਨਾਚੇ ਜਨਾਨੇ ਭੈਣ ਚੋਦ ਦੇ। ਵੈਸੇ ਸਾਰੇ ਪੰਜਾਬ ਵਾਲੇ ਹੈ ਨਹੀਂ, ਵਿੱਚੋਂ ਕਈਆਂ ਦੇ ਕੀੜਾ ਹੈ।
ਐ ਕੀੜਾ ਦੇ ਜੇ।
ਦੇਖ ਲਓ, ਇਹ ਮੇਰੀ ਮਾਂ ਹੈ, ਹਰ ਟਾਈਮ ਮੈਨੂੰ ਕਹਿੰਦੀ ਹੈ, ਮੈਂ ਇਸ ਘਰ ਚੋਂ ਨਿਕਲ ਜਾ। ਹਰ ਟਾਈਮ। ਮੈਂ ਕੀ ਕਰਾਂ ਦੱਸੋ? ਜੇ ਸਹੁਰੇ ਵਾਲੇ ਚੰਗੇ ਹੁੰਦੇ ਤਾਂ ਮੈਂ ਉਰੇ ਨਾ ਰਹਿੰਦੀ। ਮੇਰੇ ਮੁੰਡੇ ਨੂੰ ਤੇ ਮੈਨੂੰ ਹਮੇਸ਼ਾ ਕਹਿੰਦੀ ਹੈ ਕਿ ਮੈਂ ਚੰਗੀ ਰਹਿੰਦੀ ਸੀ, ਆ ਮੇਰੀ ਕੁੜੀ ਆਈ। ਮੈਂ ਮਰ ਜਾਵਾਂ ਆਪਣੇ ਮੁੰਡੇ ਨੂੰ ਲੈ ਕੇ। ਦੇਖੋ, ਇਹ ਮਾਂ ਹੈ, ਇਹ ਮਾਂ ਹੈ ਆਪਣੀ, ਜਿਹਨੇ ਮੈਂ ਜਨਮ ਦਿੱਤਾ। ਇਹ ਮਾਂ ਜਿਹੜੀ ਮੈਨੂੰ ਹਰ ਟਾਈਮ ਕਹਿੰਦੇ ਨਿਕਲ ਜਾ ਉਰੋਂ, ਮੈਂ ਖਾਣ ਪੀਣ ਨੂੰ ਵੀ ਦਿੰਦੀ ਆ ਇਹਨਾਂ ਨੂੰ।
Reela Te ਤਾਂ ਆ ਕੇ ਕਹੂਗੀ ਮੈਂ ਭੈਣ ਚੋ ਕੈਨੇਡਾ ਤੋਂ ਸ਼ੈਂਪੂ ਲੈ ਕੇ ਆਉਣੀ ਹੈ, ਦੁਬਈ ਤੋਂ ਕੱਛੀ ਲੈ ਕੇ ਆਉਣੀ ਹੈ, ਫਲਾਣੇ ਥਾਂ ਤੋਂ ਧੌਂਕਾ ਲੈ ਕੇ ਆਉਣੀ ਹੈ, ਔਂਕੇ ਥਾਂ ਤੋਂ ਔਂਕਾ ਲੈ ਕੇ ਆਉਣੀ ਹੈ, ਤੇ ਘਰ ਦੇ ਤੈਨੂੰ ਧੱਕੇ ਮਾਰ ਮਾਰ ਬਾਹਰ ਕੱਢੀ ਜਾਂਦੇ ਐ। ਜਿਹੜੇ ਬੰਦਿਆਂ ਦੀ ਘਰੇ ਇੱਜ਼ਤ ਹੈ ਨਹੀਂ ਗੀ, ਉਹ ਇੱਜ਼ਤ ਆਪਣੀ Reela ਤੇ ਬਣਾਉਣ ਆਉਂਦਾ। ਲੱਖ ਦੀ ਲਾਹਨਤ ਇਹੋ ਜਿਹੀ ਇੱਜ਼ਤ ਤੇ।
बात तो सही है।
ਜੈ ਮਾਤਾ ਦੀ ਸਾਰਿਆਂ ਨੂੰ, ਜੈ ਮਾਤਾ ਦੀ, ਜੈ ਮਾਤਾ ਸ਼ਾਮ ਮੋਹਣੀ ਦੀ। ਜੇ ਕਿਸੇ ਵੀ ਨੇ ਕੰਮ ਕਰਵਾਉਣਾ ਨਾ ਸੋਹਣਿਆ, ਤਾਂ ਪਹਿਲਾਂ ਮੈਨੂੰ ਉਹ ਕਾਲ ਕਰੋ, ਠੀਕ ਹੈ? ਮੈਸੇਜ ਨਹੀਂ ਮੈਨੂੰ ਦੇਖਣੇ ਆਉਂਦੇ, ਠੀਕ ਹੈ? ਕਾਲ ਕਰਕੇ ਫਿਰ ਦੱਸੋ ਮੈਨੂੰ।
ਜੇ ਤੈਨੂੰ ਮੈਸੇਜ ਨਹੀਂ ਦੇਖਣੇ ਹੁੰਦੇ, ਫਿਰ ਤੂੰ ਮਾਤਾ ਨੂੰ ਕਿਵੇਂ ਦੇਖ ਲੈਣਾ? ਮਾਤਾ ਵੀ ਸੋਚਦੀ ਹੋਣੀ ਹੈ ਬੜੇ ਕਮਜ਼ੋਰ ਲੈਗ ਪੀਸ ਦੇ ਪੱਲੇ ਪੈ ਗਈ ਮੈਂ।
मेरी मॉम पूछ रही हैं कि तुम काम क्या करते हो?
मैं गैंगस्टर हूँ।
ਹੈ ਤਾਂ ਇਹ ਗੈਂਗਸਟਰ ਹੀ, ਪਰ ਇਹਨੂੰ ਲੋਕ ਗੈਂਗਸਟਰ ਸਿੱਧਾ ਨਹੀਂ ਕਹਿੰਦੇ, ਗੈਂਗਸਟਰ ਇਹਦੇ ਨਾਲ ਹੋਰ ਕੁਝ ਲਾਉਂਦੇ ਆ। ਮੈਂ ਦੱਸਦਾ ਤੁਹਾਨੂੰ ਕੀ ਲਾਉਂਦੇ ਆ। ਗੈਂਗਸਟਰ ਨਹੀਂ ਕਹਿੰਦੇ ਇਹਨੂੰ, ਇਹਨੂੰ ਕਹਿੰਦੇ ਅਸਲ ਦੇ ਵਿੱਚ ਲੁੱਲੀ ਬਦਮਾਸ਼।
ਹੈਲੋ, ਹਾਂਜੀ, ਤੇ ਆਪਣੇ ਕੋਲ ਨਾ ਬਹੁਤ ਸੋਹਣੇ ਸੋਹਣੇ ਰਿਸ਼ਤੇ ਆਏ, ਹਰ ਇੱਕ ਕਾਸਟ ਦਾ ਰਿਸ਼ਤਾ ਆਪਣੇ ਕੋਲ। ਤੇ ਕੁੜੀਆਂ ਵਾਲੇ ਆਪਣੇ ਨਾਲ ਕਨੈਕਟ ਕਰਨਾ ਵੱਧ ਤੋਂ ਵੱਧ, ਮੈਨੂੰ ਕਮੈਂਟਾਂ 'ਚ ਨੰਬਰ ਛੱਡ ਦੇਣਾ, ਮੈਂ ਆਪੇ ਕਾਲ ਕਰ ਲੂੰਗੀ। ਵੈਸੇ ਤਾਂ ਨੰਬਰ ਵੀ ਸਕਰੀਨ ਤੇ ਮੇਰਾ ਦਿੱਤਾ ਹੋਇਆ ਵਾ ਇੱਕ ਵੀਡੀਓ 'ਚ, ਉੱਥੋਂ ਨੰਬਰ ਲੈ ਸਕਦਾ ਵਾ। ਵੱਧ ਤੋਂ ਵੱਧ ਕੁੜੀਆਂ ਵਾਲੇ ਸੰਪਰਕ ਕਰਨ ਮੇਰੇ ਨਾਲ।
ਲੈ, ਪੰਜਾਬ ਵਿੱਚ ਕੁੜੀਆਂ ਦਾ ਘਾਟਾ ਹੈ? ਕੁੜੀਆਂ ਵਾਧੂ। ਲੈ ਮੈਂ ਫੋਟੋਆਂ ਲਾਉਣਾ, ਦੇਖ ਦੇਖ ਕੇ ਦੱਸੀਂ ਕਿਵੇਂ ਲੱਗੀਆਂ। ਆਹ ਦੱਸ ਅੱਲ੍ਹੜ ਮੁਟਿਆਰ ਕਿਵੇਂ ਲੱਗੀ? ਕੀ ਗੱਲ, ਪਸੰਦ ਨਹੀਂ ਆਈ? ਆਹ ਦੇਖ ਕੇ ਦੱਸ ਆਹ ਕਿਵੇਂ ਲੱਗੀ? ਆਹ ਵੀ ਨਹੀਂ ਪਸੰਦ ਆਈ? ਲੈ ਫਿਰ ਕੁੜੀਆਂ ਦਾ ਘਾਟਾ ਥੋੜੀ ਆ। ਆਹ ਦੱਸੋ ਦੋ ਕਿਵੇਂ ਲੱਗੀਆਂ?
ਪੰਜਾਬ ਵਿੱਚ ਕੁੜੀਆਂ ਦਾ ਘਾਟਾ ਨਹੀਂ। ਆ ਵੀ ਅੱਲ੍ਹੜ ਮੁਟਿਆਰ ਸਿਰੇ ਦੀ, ਇਹ ਵੀ ਦੱਸ ਕਿਵੇਂ ਲੱਗੀ? ਜੇ ਇਹ ਨਹੀਂ ਪਸੰਦ ਆਈ ਤਾਂ ਫਿਰ ਇੱਕ ਆਹ ਦੱਸ ਆਹ ਕਿਵੇਂ ਲੱਗੀ ਆ? ਤਾਂ ਜਲਪਰੀ ਹੈ। ਜੇਕਰ ਉਹ ਨਹੀਂ ਪਸੰਦ ਆਈ ਨਾ ਤਾਂ ਫਿਰ ਆਹ ਦੋ ਕੁੜੀਆਂ ਤਾਂ ਪੱਕਾ ਹੀ ਪਸੰਦ ਆ ਜਾਣੀਆਂ। ਇਹਨਾਂ ਦੇ ਵਿੱਚੋਂ ਜਿਹੜੀ ਇੱਧਰਲੀ ਕੁੜੀ ਹੈ ਨਾ, ਬਸ ਇਹਦਾ 5-6 ਮੁੰਡਿਆਂ ਨਾਲ ਵਿਆਹ ਕਰਾਇਓ, ਉਦੋਂ ਘੱਟ ਨਾ ਕਰਾਇਓ, ਕਿਉਂਕਿ ਆਹ ਕੁੜੀ ਦੇ ਵਿੱਚ ਇੱਕ ਅੱਧੇ ਬੱਸ ਦਾ ਕੰਮ ਹੈ ਨਹੀਂਗਾ। ਤਾਂ ਆਓ ਯਾਰ ਗੱਲ ਕਰਦੇ ਹਾਂ Diljit ਦੀ ਵਾਕਈ ਫਿਲਮ ਬੈਨ ਹੋ ਗਈ ਜਾਂ ਹੋਣ ਵਾਲੀ ਹੈ। ਤੇ ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਥੋੜੀ ਜਿਹੀ ਸੋਨੂ ਸੀਤੋ ਵਾਲੇ ਬਾਰੇ, ਕਿਉਂਕਿ ਉਹਨੇ ਨਵਾਂ ਗਾਣਾ ਰਿਲੀਜ਼ ਕਰਤਾ।
ਮਿੱਤਰਾਂ ਦੇ ਪਿਸਟਲ ਨੂੰ ਸਰਾਣੇ ਦੱਬ ਕੇ ਤਾਂ ਨਹੀਂ ਸੌਂਦੀ ਹੀ ਨਹੀਂ, ਮਿੱਤਰਾਂ ਦੇ ਪਿਸਟਲ ਨੂੰ।
ਓਏ ਕੰਨੀ ਨੱਤੀਆਂ ਆ, ਕੰਨੀ ਨੱਤੀਆਂ ਸ਼ਰਬਤੀ ਅੱਖੀਆਂ ਨੀ ਮੇਰੇ ਦਿਲ ਦਾ ਹਾਰਦੀਆਂ।
ਇੱਕ ਸੋਨੂ ਸੀਤੋ ਵਾਲਾ ਹੀ ਇਹੋ ਜਿਹਾ ਜਿਹੜਾ ਦਿਹਾੜੀ ਦੇ ਵਿੱਚ ਚਾਰ ਚਾਰ ਗਾਣੇ ਰਿਲੀਜ਼ ਕਰ ਦਿੰਦਾ, ਬਾਕੀ ਸਾਰੇ ਸਿੰਗਰਾਂ ਦੀ ਜੀਭ ਕਢਾਈ ਪਈ ਹੈ ਪਤੰਦਰ ਨੇ। ਉਸਤਾਦ ਹੋਰਾਂ ਦਾ ਕੋਈ ਸੁਰ ਜਵਾਬ ਨਹੀਂ ਹੁੰਦਾ, ਕਿਉਂਕਿ ਇਹ ਸੁਰਾਂ ਦੇ ਬੈਰੀ ਨੇ।
बात तो सही है।
ਭਾਈ ਉਹਨਾਂ ਦੀ ਪਹਿਲਾਂ ਡਿਮਾਂਡ ਕਰਦੀ ਹੈ, ਭਾਜੀ ਸੁਣਾ ਦਈਏ। ਯਾਰ ਹੋ ਗਿਆ ਪੁਲਿਸ ਵਿੱਚ ਭਰਤੀ, ਤੇਰੇ ਦਿਲ ਦੀ ਰੀਝ ਪੂਰੀ ਕਰਤੀ। ਭਾਜੀ ਕੋਈ ਇਤਰਾਜ਼ ਕੀ ਨਹੀਂ ਆ? ਦੱਸੋ ਜਨਾਬ ਜੀ। ਓਏ ਆਪਣੇ ਵਾਲੋ ਭਾਜੀ SHO ਚੋ ਨਾਗਰਾ, ਨਾਗਰਾ ਸਾਹਿਬ SHO ਚੋ ਭਾਜੀ ਨੂੰ ਲਵ you, ਧੰਨਵਾਦ।
ਸੁਣਾਤਾ ਭਾਜੀ, ਕੋਈ ਕਸਰ ਤਾਂ ਨਹੀਂ ਰਹੀ? ਕੱਲਾ ਲਵ you ਕਹਿ ਕੇ ਡੰਗ ਲਾਤਾ। ਪੁਲਿਸ ਵਾਲੇ ਵੀ ਸੋਚਦੇ ਹੋਣੇ ਆ ਭੈਣ ਚੋਦ ਮੈਕ ਕਿਹਨੂੰ ਫੜਾਇਆ, ਇਹਦੇ ਨਾਲੋਂ ਚੰਗਾ ਤਾਂ ਗਧੇ ਨੂੰ ਫੜਾ ਦਿੰਦੇ। ਵਾਹ ਓਏ ਘੋੜਿਆ, ਤੇਰੇ 'ਚ ਹੌਸਲੇ ਨੇ, ਤੂੰ ਥੋੜਾ ਚਿਰ ਹੋਰ ਮਿਹਨਤ ਕਰ, ਇਸ ਤੋਂ ਬਾਅਦ ਤੇਰੇ ਸਟੇਜ ਦੇ ਉੱਤੇ ਤੇਰੇ ਗਲ ਦੇ ਵਿੱਚ ਹਾਰ ਨਹੀਂ ਪੈਣਗੇ, ਲੱਪੜ ਡਾਂਗਾ ਮੁੱਕੀਆਂ ਪੈਣਗੀਆਂ।
ਗੋਲੀਆਂ ਹੀ ਵੇਚਦਾ ਸੀ ਤੂੰ, ਵੇਚਦਾ ਵੇਚਦਾ ਤੂੰ ਗੋਲੀਆਂ, ਕੋਈ ਨਹੀਂ ਕੰਮ ਕਰਦੇ ਕਰਦੇ ਸਿੱਖ ਜਾਓਗੇ।
ਕ੍ਰਿਸ਼ਨ ਤੂੰ ਗੋਲੀਆਂ ਵੇਚਦਾ, ਕਾਜਲ ਤੇ ਵੀ ਤੂੰ ਚੜਿਆ, 300 ਰੁਪਿਆ ਦੇ ਕੇ ਕਾਜਲ ਤੇ ਵੀ ਤੂੰ ਚੜਿਆ। ਮੈਂ ਕਾਜਲ ਨੂੰ ਮੂੰਹ ਤੇ ਲਿਆਉਂ ਕ੍ਰਿਸ਼ਨਾ, ਮੈਂ ਕਾਜਲ ਨੂੰ ਮੂੰਹ ਤੇ ਲਿਆਉਂ। ਅੱਜ ਤੱਕ ਸਾਡੀ ਲੋਕਾਂ ਨੇ ਕ੍ਰਿਸ਼ਨ ਬਹੁਤ ਇੱਜ਼ਤ ਰਖਾਈ ਆ, ਹੁਣ ਤਾਂ ਕ੍ਰਿਸ਼ਨ ਜਿੱਥੋਂ ਨਿਕਲੇ ਉੱਥੇ ਵਾੜ ਦੂੰ। ਹੁਣ ਤੂੰ ਨਾ ਟੈਨਸ਼ਨ ਲੈ, ਕ੍ਰਿਸ਼ਨ ਮੇਰੇ ਮਗਰ ਸਟੈਂਡ ਬਹੁਤ ਤਕੜਾ। ਲੈ ਤੈਨੂੰ 12 ਸਾਲ ਦੀ ਕੁੜੀ ਤੇਰੇ ਥੱਲੇ 300 ਚ ਥੱਲੇ ਪਾਤੀ ਮੈਂ ਪਾਈ ਆ।
ਹੇਟਰ ਚੀਕਾਂ ਮਾਰਦੇ ਰਹਿ ਗਏ। ਉਧਰ ਬਿਨਾਂ ਇੰਡੀਆ ਤੋਂ ਰਿਲੀਜ਼ ਕਰੇ ਨਾ Diljit di Filam 12-13 crore ਦਾ ਪ੍ਰੋਫਿਟ ਕਮਾ ਗਈ। ਜੇਕਰ ਯਾਰ ਇੰਡੀਆ ਦੇ ਵਿੱਚ ਫਿਲਮ ਬੈਨ ਕਰਨਗੇ ਤਾਂ ਫਿਰ ਕ੍ਰਿਕਟ ਦਾ ਮੈਚ ਵੀ ਇੰਡੀਆ ਵਾਲਿਆਂ ਨਾਲ ਨਹੀਂ ਹੋਣਾ ਚਾਹੀਦਾ, ਕਿਸੇ ਨਾ ਕਿਸੇ ਹਿਸਾਬ ਨਾਲ ਫਿਰ ਉਹਨੂੰ ਵੀ ਬੈਨ ਕਰੋ। ਇਹ ਫਿਲਮ ਦਾ ਬੈਨ ਹੋਣ ਦਾ ਕਾਰਨ ਇੱਕ ਹੀ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਇੱਕ ਪਾਕਿਸਤਾਨ ਦੀ ਕੁੜੀ ਐਕਟਰ ਨਹੀਂ ਸੀ ਉਹ ਪਾਈ ਸੀਗੀ, ਉਹਦੇ ਕਾਰਨ ਇਹ ਕਹਿ ਰਿਹਾ ਕਿ ਇਹ Diljit di Filam ban ਕਰੋ। ਇਹ ਤਾਂ ਗੱਲ ਮਾੜੀ ਹੈ ਯਾਰ ਇਹਨਾਂ ਦੀ, ਜਦੋਂ ਭੈਣ ਚੋਦ ਇੰਡੀਆ ਵਾਲੇ ਕ੍ਰਿਕਟ ਦਾ ਮੈਚ ਪਾਕਿਸਤਾਨ ਨਾਲ ਖੇਡ ਸਕਦੇ ਆ, ਫਿਰ ਅਸੀਂ ਫਿਲਮਾਂ ਕਿਉਂ ਨਹੀਂ ਰਿਲੀਜ਼ ਕਰ ਸਕਦੇ? ਮੈਂ ਦਿਲਜੀਤ ਭਾਜੀ ਦੇ ਨਾਲ ਆ, ਤੁਸੀਂ ਕਿਹੜੇ ਪਾਸੇ ਸਪੋਰਟ ਕਰੀ ਜਾਂਦੇ ਹੋ ਉਹ ਵੀ ਦੱਸਿਓ ਮੈਨੂੰ। ਬਾਕੀ ਅੱਜ ਦੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਲਾਸਟ ਤੇ ਜਾਂਦੇ ਜਾਂਦੇ ਆ ਗੁੱਡੀ ਦੀ ਗੱਲ ਜਰੂਰ ਸੁਣ ਕੇ ਜਾਇਓ।
ਕੋਸ਼ਿਸ਼ ਮੈਂ ਕੀ ਕਰਾਂ, ਜਿੰਨੇ ਵੀ ਮੁੰਡੇ ਆ ਨਾ ਸਾਰੇ ਜਿੰਨੇ ਵੀ ਆਉਂਦੇ ਘਰ ਵਿੱਚ ਗਲਤ ਕੰਮ,
ਸਹੀ ਗੱਲ।
ਜਿਹੜੀਆਂ ਬੱਸ ਦੇ ਬੁੱਢੀਆਂ ਨਾ, ਅਗਲੀਆਂ ਖੁਦ ਆਂਦੀਆਂ ਬੰਦਿਆਂ ਨੂੰ।
ਕੀ?
ਕੀ ਆ ਤੈਨੂੰ ਦੱਸਾਂ, ਵੀਡੀਓ ਦੇ ਹੀ ਬੰਨ।
ਹਾਏ ਹਾਏ।
ਸਮਝ ਗਿਆ ਤੂੰ ਗੱਲ? ਸਮੈਕ ਪੀਂਦੀਆਂ, ਸਮੈਕ।
ਸਮੈਕ, ਅੱਛਾ।
ਅੱਜ ਕੱਲ ਪ੍ਰੈਗਾ ਖਾਂਦੀਆਂ, ਸਮੈਕ ਪੀਂਦੀਆਂ, ਟ੍ਰੈਮਾਟੋਲ ਗੋਲੀਆਂ ਖਾਂਦੀਆਂ।
ਤੁਹਾਨੂੰ ਕਿਹਨੇ ਦੱਸਿਆ ਇੰਨੀਆਂ ਗੱਲਾਂ?
ਯਾਰ, ਸਾਨੂੰ ਪਤਾ ਆ।
ਕਿੱਦਾਂ?
ਖਾਂਦੀਆਂ ਯਾਰ, ਸਾਨੂੰ ਪਤਾ ਖੁਦ ਨੂੰ।